ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਆਪਣੇ ਚੈਨਲ Dairy farming knowledge ਵਿੱਚ ਆਪ ਸਭ ਦਾ ਸਵਾਗਤ ਹੈ। ਅੱਜ ਗੱਲ ਕਰਾਂਗੇ ਉਹਨਾਂ ਪੰਜ ਪ੍ਰੋਬਲਮ ਬਾਰੇ ਜਿਹੜੀਆਂ ਕਿ ਪਸ਼ੂ ਪਾਲਕ ਵੀਰਾਂ ਨੂੰ ਬਹੁਤ ਜ਼ਿਆਦਾ ਆਉਂਦੀਆਂ ਹਨ, ਕਿ ਉਹਨਾਂ ਨੂੰ ਬਹੁਤ ਸਾਰਾ ਨੁਕਸਾਨ ਝੱਲਣਾ ਪੈਂਦਾ ਹੈ। ਇਸ ਤੋਂ ਪਹਿਲਾਂ ਕੀ ਹੈ, ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਜੀ। ਪਹਿਲੇ ਨੰਬਰ ਤੇ ਆਉਂਦੀ ਹੈ ਰਿਪੀਟ ਬਰੀਡਿੰਗ। ਰਿਪੀਟ ਬਰੀਡਿੰਗ ਕੀ ਹੈ? ਇਹ ਜਿਵੇਂ ਪਸ਼ੂ ਹੀਟ ਵਿੱਚ ਨਹੀਂ ਆਉਂਦਾ, ਵਾਰ-ਵਾਰ ਟੀਕਾ ਭਰਾਉਣ ਤੇ ਠਹਿਰਦਾ ਨਹੀਂ ਹੈ, ਜਾਂ ਬੱਚੇਦਾਨੀ ਦੀ ਇਨਫੈਕਸ਼ਨ ਵਗੈਰਾ ਕਾਰਨ ਕੀ ਆ ਰਿਪੀਟ ਬਰੀਡਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ, ਜਿਸ ਕਾਰਨ ਕੀ ਹੈ ਪਸ਼ੂ ਪਾਲਕ ਵੀਰ ਨੂੰ ਬਹੁਤ ਸਾਰਾ ਨੁਕਸਾਨ ਝੱਲਣਾ ਪੈਂਦਾ ਹੈ। ਕਈ ਵਾਰ ਇੱਦਾਂ ਵੀ ਹੋ ਜਾਂਦਾ ਕਿ ਜਿਸ ਤਰ੍ਹਾਂ ਕੀ ਆ ਉਸ ਨੂੰ ਰਿਪੀਟ ਬਰੀਡਿੰਗ ਦੀ ਪ੍ਰੋਬਲਮ ਆ ਜਾਂਦੀ ਤੇ ਉਸ ਦਾ ਪਸ਼ੂ ਖਰਾਬ ਹੋ ਜਾਂਦਾ ਹੈ, ਬੇਕਾਰ ਹੋ ਜਾਂਦਾ ਹੈ ਅਤੇ ਉਸ ਨੂੰ ਵੇਚਣਾ ਪੈਂਦਾ ਹੈ। ਇਸ ਨਾਲ ਕੀ ਹੈ ਪਸ਼ੂ ਪਾਲਕ ਵੀਰ ਨੂੰ ਬਹੁਤ ਸਾਰਾ ਘਾਟਾ ਝੱਲਣਾ ਪੈਂਦਾ ਹੈ। ਰਿਪੀਟ ਬਰੀਡਿੰਗ ਦੀ ਪ੍ਰੋਬਲਮ ਜਿਸ ਤਰ੍ਹਾਂ ਕਿ ਆਪਾਂ ਸ਼ੁਰੂ ਤੋਂ ਹੀ ਪਸ਼ੂ ਨੂੰ ਸਹੀ ਖੁਰਾਕ ਨਹੀਂ ਦਿੰਦੇ ਜਾਂ ਆਪਾਂ ਮਿਨਰਲ ਮਿਕਸਚਰ ਵਗੈਰਾ ਨਹੀਂ ਪਾਉਂਦੇ, ਇਸ ਨਾਲ ਕੀ ਆ ਉਸਦੇ ਵਿੱਚ ਵਿਟਾਮਿਨਾਂ ਦੀ ਘਾਟ ਹੋ ਜਾਂਦੀ ਹੈ, ਜਿਸ ਕਾਰਨ ਕੀ ਹੈ ਇਹ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਹੈ। ਇਸ ਪ੍ਰੋਬਲਮ ਦਾ ਹੱਲ ਤਾਂ ਹੈ ਕਿ ਆਪਾਂ ਜਿਸ ਤਰ੍ਹਾਂ ਕੀ ਆ ਪਸ਼ੂ ਨੂੰ ਮਿਨਰਲ ਮਿਕਸਚਰ ਵਗੈਰਾ ਦੇਣ ਲੱਗ ਜਾਂਦੇ ਹਾਂ ਜਾਂ ਆਪਾਂ ਵਧੀਆ ਫੀਡ ਪਾਉਣ ਲੱਗ ਜਾਂਦੇ ਹਾਂ, ਪਰ ਆਪਾਂ ਕੀ ਆ ਇਸ ਪ੍ਰੋਬਲਮ ਤੋਂ ਆਉਣ ਤੇ ਇਹਦਾ ਇਲਾਜ ਕਰਦੇ ਹਾਂ ਤੇ ਆਪਾਂ ਬਹੁਤ ਸਾਰਾ ਲੇਟ ਹੋ ਜਾਂਦੇ ਹਾਂ, ਜਿਸ ਕਾਰਨ ਕੀ ਆਪਾਂ ਨੂੰ ਬਹੁਤ ਸਾਰਾ ਨੁਕਸਾਨ ਝੱਲਣਾ ਪੈਂਦਾ ਹੈ। ਇਸ ਲਈ ਕੀ ਆਪਾਂ ਪਸ਼ੂ ਨੂੰ ਸ਼ੁਰੂ ਤੋਂ ਹੀ, ਪਹਿਲਾਂ ਤੋਂ ਹੀ ਕੀ ਆਪਾਂ ਇਸ ਤਰ੍ਹਾਂ ਦੀ ਫੀਡ ਪਾ ਕੇ ਕਿ ਉਸ ਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਨਾ ਆਵੇ, ਨਾਲ ਨਾਲ ਮਿਨਰਲ ਮਿਕਸਚਰ ਵਗੈਰਾ, ਵਿਟਾਮਿਨਸ ਵਗੈਰਾ ਉਸ ਨੂੰ ਪੂਰੇ ਕਰਦੇ ਰਹੀਏ, ਜਿਸ ਨਾਲ ਕੀ ਆ ਉਸ ਨੂੰ ਇਹ ਪ੍ਰੋਬਲਮ ਤੋਂ ਛੁਟਕਾਰਾ ਮਿਲ ਸਕੇ ਅਤੇ ਇਹ ਪ੍ਰੋਬਲਮ ਉਸ ਵਿੱਚ ਨਾ ਆਵੇ। ਤੇ ਦੂਸਰੇ ਨੰਬਰ ਤੇ ਪ੍ਰੋਬਲਮ ਆਉਂਦੀ ਹੈ ਮਸਟਾਈਟਸ, ਜਿਸ ਤਰ੍ਹਾਂ ਕਿ ਥਣਾਂ ਦੀ ਪ੍ਰੋਬਲਮ। ਕਈ ਵਾਰ ਪਸ਼ੂ ਪਾਲਕ ਵੀਰਾਂ ਦੇ ਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਆ ਜਾਂਦੀ ਕਿ ਉਹਨਾਂ ਦਾ ਇੱਕ ਪਸ਼ੂਆਂ ਦਾ ਇੱਕ ਥਣ ਬੰਦ ਹੋ ਜਾਂਦਾ ਹੈ, ਕਈਆਂ ਦੇ ਦੋ ਥਣ ਬੰਦ ਹੋ ਜਾਂਦੇ ਹਨ, ਜਿਸ ਕਾਰਨ ਕੀ ਆ ਪਸ਼ੂ ਪਾਲਕ ਵੀਰਾਂ ਦਾ ਕੀ ਆ ਪਸ਼ੂ ਖਰਾਬ ਹੋ ਜਾਂਦਾ ਹੈ, ਜਿਸ ਤੇ ਕੀ ਆ ਹਵਾਨੇ ਦੇ ਵਿੱਚ ਕੀ ਆ ਟੇਢਾਪਨ ਵੀ ਹੋ ਜਾਂਦਾ ਹੈ, ਕਈ ਵਾਰੀ ਥਣ ਸੁੰਗੜ ਜਾਂਦਾ ਹੈ। ਇਸ ਤਰ੍ਹਾਂ ਦੀ ਪ੍ਰੋਬਲਮ ਆਉਣ ਨਾਲ ਕੀ ਆ ਪਸ਼ੂ ਦੀ ਦਿੱਖ ਜਿਹੜੀ ਕਿ ਸੁੰਦਰਤਾ ਉਹ ਵਿਗੜ ਜਾਂਦੀ ਹੈ ਤੇ ਇਸ ਨਾਲ ਉਸ ਨੂੰ ਬਹੁਤ ਸਾਰਾ ਨੁਕਸਾਨ ਝੱਲਣਾ ਪੈਂਦਾ ਹੈ। ਇਹ ਪ੍ਰੋਬਲਮ ਵੀ ਇਸ ਤਰ੍ਹਾਂ ਹੀ ਆਉਂਦੀ ਹੈ ਜਿਸ ਤਰ੍ਹਾਂ ਆਪਾਂ ਤੁਹਾਨੂੰ ਦੱਸਿਆ ਕਿ ਮਿਨਰਲ ਮਿਕਸਚਰ ਦੀ ਘਾਟ ਵਗੈਰਾ ਨਾਲ ਜਾਂ ਵਿਟਾਮਿਨਾਂ ਦੀ ਘਾਟ ਨਾਲ ਜਾਂ ਰੂਮਨ ਦੀ ਪੀਐਚ ਵਧਣ ਘਟਣ ਨਾਲ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਆ ਜਾਂਦੀ ਹੈ। ਤੇ ਇਸ ਤਰ੍ਹਾਂ ਦਾ ਆਪਾਂ ਨੂੰ ਕੀ ਆ ਪਹਿਲਾਂ ਤੋਂ ਹੀ ਇਹ ਚੀਜ਼ਾਂ ਦਾ ਆਪਾਂ ਨੂੰ ਖਿਆਲ ਰੱਖਣਾ ਚਾਹੀਦਾ ਹੈ। ਇਹ ਸਾਰੇ ਪਸ਼ੂ ਪਾਲਕ ਵੀਰਾਂ ਲਈ ਅਹਿਮ ਜਾਣਕਾਰੀ ਹੈ ਕਿ ਉਹਨਾਂ ਨੂੰ ਡੇਅਰੀ ਵਿਕਾਸ ਬੋਰਡ ਤੋਂ ਇੱਕ ਕੋਰਸ ਕਰ ਲੈਣਾ ਚਾਹੀਦਾ ਹੈ, ਜਿਹੜਾ ਕਿ 14 ਦਿਨਾਂ ਦਾ ਕੋਰਸ ਵੀ ਹੁੰਦਾ ਹੈ ਅਤੇ ਇੱਕ ਮੰਥ ਦਾ ਕੋਰਸ ਵੀ ਹੁੰਦਾ ਹੈ। 14 ਦਿਨਾਂ ਦੇ ਕੋਰਸ ਵਿੱਚ ਆਪਾਂ ਨੂੰ ਪਸ਼ੂਆਂ ਦੀਆਂ ਬਿਮਾਰੀਆਂ ਬਾਰੇ, ਪਸ਼ੂਆਂ ਬਾਰੇ ਅਤੇ ਹੋਰ ਬਹੁਤ ਸਾਰੀਆਂ ਜਾਣਕਾਰੀਆਂ ਦਿੱਤੀਆਂ ਜਾਂਦੀਆਂ ਹਨ। ਤੇ ਇੱਕ ਮੰਥ ਦੇ ਕੋਰਸ ਵਿੱਚ ਕੀ ਆਪਾਂ ਨੂੰ AI ਕਰਨੀ ਸਿਖਾਈ ਜਾਂਦੀ ਹੈ, ਜਿਸ ਨਾਲ ਆਪਾਂ ਆਪਣੇ ਪਸ਼ੂਆਂ ਦੇ ਉੱਪਰ AI ਕਰ ਸਕਦੇ ਹਾਂ ਜਾਂ ਆਪਣੇ ਫਾਰਮ ਉੱਪਰ AI ਕਰ ਸਕਦੇ ਹਾਂ, ਜਿਸ ਦੇ ਨਾਲ ਨਾਲ ਆਪਾਂ ਨੂੰ ਇੱਕ ਸਰਟੀਫਿਕੇਟ ਵੀ ਦਿੱਤਾ ਜਾਂਦਾ ਹੈ। ਇਹ ਸਾਰੇ ਪਸ਼ੂ ਪਾਲਕ ਵੀਰਾਂ ਲਈ ਕੋਰਸ ਬਹੁਤ ਹੀ ਜ਼ਰੂਰੀ ਹੈ ਤੇ ਉਹਨਾਂ ਨੂੰ ਕਰਨਾ ਵੀ ਚਾਹੀਦਾ ਹੈ।
ਤੀਜੇ ਨੰਬਰ ਤੇ ਪ੍ਰੋਬਲਮ ਆਉਂਦੀ ਹੈ ਲੈਮਨਸ, ਯਾਨੀ ਕਿ ਲੰਗੜਾਪਣ। ਬਹੁਤ ਸਾਰੇ ਪਸ਼ੂ ਪਾਲਕ ਵੀਰਾਂ ਨੂੰ, ਜਿਸ ਤਰ੍ਹਾਂ ਕੀ ਆ ਹੁਣ HF ਪਸ਼ੂ, HF ਗਾਵਾਂ ਜਿਹੜੀਆਂ ਕੀ ਆ ਬਹੁਤ ਸਾਰੇ ਵੀਰਾਂ ਦੀ ਪਸੰਦ ਬਣ ਗਈਆਂ ਹਨ ਤੇ ਇਹ ਪ੍ਰੋਬਲਮ ਉਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਆਉਂਦੀ ਹੈ। ਇਹ ਪ੍ਰੋਬਲਮ ਜਿਸ ਤਰ੍ਹਾਂ ਕੀ ਆਪਣੇ ਵਿਟਾਮਿਨਾਂ ਦੀ ਘਾਟ ਜਾਂ ਰੂਮਨ ਦੀ pH level ਕੀ ਆ ਜ਼ਿਆਦਾ ਗਿਰਨ ਕਾਰਨ ਕੀ ਆ ਇਹ ਪ੍ਰੋਬਲਮ ਆ ਜਾਂਦੀ ਹੈ। ਇਹ ਜ਼ਿਆਦਾ ਪ੍ਰੋਬਲਮ ਕੀ ਹੈ HF ਗਾਵਾਂ ਦੇ ਵਿੱਚ ਹੀ ਆਉਂਦੀ ਹੈ ਤੇ ਇਸ ਪ੍ਰੋਬਲਮ ਦਾ ਹੱਲ ਵੀ ਆਪਾਂ ਕੀ ਆ ਵਧੀਆ ਮਿਨਰਲ ਮਿਕਸਚਰ ਵਗੈਰਾ ਪਾ ਕੇ ਜਾਂ ਲਗਾਤਾਰ ਕੀ ਆ HF ਗਾਂ ਨੂੰ ਕੀ ਆ ਆਪਾਂ ਬਫਰ ਵਗੈਰਾ ਦੇ ਕੇ ਜਾਂ ਹਰ ਰੋਜ਼ ਮਿੱਠਾ ਸੋਡਾ ਦੇਣਾ ਬਹੁਤ ਜ਼ਰੂਰੀ ਹੈ, ਜਿਸ ਨਾਲ ਇਸ ਪ੍ਰੋਬਲਮ ਦਾ ਆਪਾਂ ਹੱਲ ਕਰ ਸਕਦੇ ਹਾਂ। ਚੌਥੇ ਨੰਬਰ ਤੇ ਪ੍ਰੋਬਲਮ ਆਉਂਦੀ ਹੈ ਪ੍ਰੋਲੈਪਸ, ਯਾਨੀ ਕਿ ਭਾਰ ਪੈਣਾ। ਬਹੁਤ ਸਾਰੇ ਪਸ਼ੂ ਪਾਲਕ ਵੀਰਾਂ ਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਸ ਤਰ੍ਹਾਂ ਕਿ ਉਹਨਾਂ ਦੇ ਪਸ਼ੂਆਂ ਦੇ ਵਿੱਚ ਜ਼ਿਆਦਾਤਰ ਇਹ ਗਾਵਾਂ ਦੇ ਮੁਕਾਬਲੇ ਮੱਝਾਂ ਦੇ ਵਿੱਚ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਭਾਰ ਪੈਣ ਦੀ, ਪ੍ਰੋਲੈਪਸ ਦੀ ਪ੍ਰੋਬਲਮ ਜ਼ਿਆਦਾ ਆਉਂਦੀ ਹੈ। ਇਸ ਨਾਲ ਕੀ ਹੈ, ਪਸ਼ੂ ਜਦੋਂ ਸੂਣ ਵਾਲਾ ਹੁੰਦਾ ਹੈ ਜਾਂ ਤਾਂ ਉਸ ਤੋਂ ਪਹਿਲਾਂ ਇਹ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ ਜਾਂ ਸੂਣ ਤੋਂ ਬਾਅਦ ਇਹ ਪ੍ਰੋਬਲਮ ਬਹੁਤ ਸਾਰੇ ਪਸ਼ੂਆਂ ਵਿੱਚ ਦੇਖਣ ਨੂੰ ਮਿਲਦੀ ਹੈ, ਜਿਸ ਨਾਲ ਕੀ ਹੈ ਪਸ਼ੂ ਪਾਲਕ ਵੀਰ ਦਾ ਪਸ਼ੂ ਖਰਾਬ ਹੋ ਜਾਂਦਾ ਹੈ ਅਤੇ ਉਸ ਨੂੰ ਬਹੁਤ ਹੀ ਨੁਕਸਾਨ ਝੱਲਣਾ ਪੈਂਦਾ ਹੈ। ਇਹ ਵੀ ਕੀ ਹੈ ਵਿਟਾਮਿਨਾਂ, ਮਿਨਰਲ ਵਗੈਰਾ ਦੀ ਘਾਟ ਕਾਰਨ ਹੀ ਹੁੰਦਾ ਹੈ ਤੇ ਜਿਸ ਤਰ੍ਹਾਂ ਕਿ ਇਹ ਪ੍ਰੋਬਲਮ ਦਾ ਹੱਲ ਬਹੁਤ ਸਾਰੇ ਪਸ਼ੂ ਵੀਰਾਂ ਤੋਂ ਨਹੀਂ ਹੁੰਦਾ, ਜਿਸ ਕਾਰਨ ਕਿ ਉਹਨਾਂ ਨੂੰ ਬਹੁਤ ਸਾਰਾ ਘਾਟਾ ਪੈਂਦਾ ਹੈ ਅਤੇ ਉਹਨਾਂ ਦਾ ਪਸ਼ੂ ਖਰਾਬ ਹੋ ਜਾਂਦਾ ਹੈ ਅਤੇ ਉਹਨਾਂ ਨੂੰ ਵੇਚਣਾ ਪੈਂਦਾ ਹੈ। ਇਸ ਨਾਲ ਕੀ ਆ ਆਪਣੇ ਡੇਅਰੀ ਫਾਰਮ ਦਾ ਜਾਂ ਪਸ਼ੂ ਪਾਲਕ ਵੀਰ ਦਾ ਬਹੁਤ ਸਾਰਾ ਨੁਕਸਾਨ ਹੁੰਦਾ ਹੈ। ਬਹੁਤ ਸਾਰੇ ਪਸ਼ੂ ਪਾਲਕ ਵੀਰ ਕੀ ਆ ਇਹਨਾਂ ਚਾਰ ਪ੍ਰੋਬਲਮਾਂ ਤੋਂ ਨਿਯੁਕਤੀ ਪਾ ਲੈਂਦੇ ਹਨ, ਪਰ ਉਹਨਾਂ ਨੂੰ ਕੀ ਆ ਜਿਹੜੀ ਕੀ ਹੈ ਪੰਜਵੀਂ ਪ੍ਰੋਬਲਮ ਦਾ ਸਾਹਮਣਾ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਜਿਸ ਤਰ੍ਹਾਂ ਕੀ ਹੈ ਇਹ ਪ੍ਰੋਬਲਮ ਹੈਗੀ ਲੋ ਇਮਿਊਨਿਟੀ ਦੀ। ਬਹੁਤ ਸਾਰੇ ਪਸ਼ੂਆਂ ਵਿੱਚ ਇਮਿਊਨਿਟੀ ਕੀ ਆ ਲੋ ਹੋ ਜਾਂਦੀ ਹੈ, ਜਿਸ ਕਾਰਨ ਕੀ ਆ ਉਹ ਖਾਧਾ ਪੀਤਾ ਪਚਾਉਂਦੇ ਨਹੀਂ ਜਾਂ ਆਪਾਂ ਫੀਡ ਵਗੈਰਾ ਦਿੰਦੇ ਆ ਉਹ ਆਪਣਾ ਪਸ਼ੂ ਪਚਾਉਂਦਾ ਨਹੀਂ, ਜਿਸ ਕਾਰਨ ਕੀ ਆ ਉਹ ਉਸ ਦੀ ਸਿਹਤ ਬਹੁਤ ਖਰਾਬ ਹੋ ਜਾਂਦੀ ਹੈ। ਜਿਸ ਤਰ੍ਹਾਂ ਕਿ ਆਪਾਂ ਇਹ ਪ੍ਰੋਬਲਮ ਤੋਂ ਹੱਲ ਪਾਉਣੇ ਆ ਦਵਾਈਆਂ ਦੇ ਕੇ ਜਾਂ ਬਹੁਤ ਸਾਰੇ ਟੀਕੇ ਵਗੈਰਾ ਲਗਾ ਕੇ, ਇਸ ਤਰ੍ਹਾਂ ਦੇ ਟੀਕੇ ਲਗਾਉਂਦੇ ਹਾਂ ਜਿਸ ਨਾਲ ਕੀ ਆ ਆਪਣੇ ਪਸ਼ੂ ਦਾ ਦੁੱਧ ਘੱਟ ਜਾਂਦਾ ਹੈ। ਜਿਸ ਤਰ੍ਹਾਂ ਆਪਾਂ ਪਸ਼ੂ ਨੂੰ ਫੀਡ ਵਗੈਰਾ ਪਾ ਕੇ ਵਧੀਆ ਡਾਈਟ ਦੇ ਕੇ ਆਪਾਂ ਦੁੱਧ ਤੇ ਲਿਆਉਂਦੇ ਹਾਂ ਤਾਂ ਉਹ ਫਿਰ ਇਸ ਬਿਮਾਰੀ ਨਾਲ ਗੰਭੀਰ ਹੋ ਜਾਂਦਾ ਹੈ ਤੇ ਇਹ ਪ੍ਰੋਸੈਸ ਇੱਦਾਂ ਹੀ ਚੱਲਦਾ ਰਹਿੰਦਾ ਹੈ, ਜਿਸ ਨਾਲ ਕੀ ਉਸ ਦਾ ਪਸ਼ੂ ਬਹੁਤ ਜ਼ਿਆਦਾ ਖਰਾਬ ਹੋ ਜਾਂਦਾ ਹੈ ਤੇ ਉਸ ਨੂੰ ਵੇਚਣ ਦੀ ਨੌਬਤ ਆ ਜਾਂਦੀ ਹੈ। ਇਸ ਨਾਲ ਕੀ ਆ ਡੇਅਰੀ ਫਾਰਮ ਤੇ ਅਤੇ ਪਸ਼ੂ ਪਾਲਕ ਵੀਰਾਂ ਤੇ ਬਹੁਤ ਸਾਰਾ ਨੁਕਸਾਨ ਝੱਲਣਾ ਪੈਂਦਾ ਹੈ। ਇਹ ਪ੍ਰੋਬਲਮਾਂ ਆਪਣੀਆਂ ਇਹਨਾਂ ਸਾਰੀਆਂ ਪ੍ਰੋਬਲਮਾਂ ਦਾ ਇੱਕੋ ਹੀ ਹੱਲ ਹੈ, ਜਿਹੜਾ ਕਿ ਆਪਾਂ ਨੂੰ ਮਿਨਰਲ ਮਿਕਸਚਰ ਵਗੈਰਾ, ਵਧੀਆ ਡਾਈਟ ਵਗੈਰਾ ਦੇ ਕੇ ਇਹਨਾਂ ਸਾਰੀਆਂ ਪ੍ਰੋਬਲਮਾਂ ਤੋਂ ਆਪਾਂ ਛੁਟਕਾਰਾ ਪਾ ਸਕਦੇ ਹਾਂ। ਸਾਰੇ ਹੀ ਵੀਰਾਂ ਨੂੰ ਇਹ ਦੱਸਾਂਗੇ ਕਿ ਆਪਾਂ ਵਧੀਆ ਕਿਸਮ ਦਾ ਮਿਨਰਲ ਮਿਕਸਚਰ ਵਗੈਰਾ ਪਾਈਏ, ਜਿਸ ਨਾਲ ਕਿ ਆਪਾਂ ਨੂੰ ਇਹ ਸਾਰੀਆਂ ਪ੍ਰੋਬਲਮਾਂ ਤੋਂ ਛੁਟਕਾਰਾ ਮਿਲ ਸਕੇ।